ਹਾਂਜੀ, ਸਭ ਤੋਂ ਪਹਿਲਾਂ lokchetnatv ਤੇ ਤੁਹਾਡਾ ਸਾਰਿਆਂ ਦਾ ਹਾਰਦਿਕ ਸਵਾਗਤ। ਮੈਂ ਤੁਹਾਡੇ ਨਾਲ ਤੁਹਾਡਾ ਆਪਣਾ ਸ਼ਮਸ਼ੇਰ ਪੁਰਖਾਲਵੀ। ਅੱਜ ਅ, ਸਾਥੀਓ ਇੱਕ ਖਬਰ ਆਈ ਹੈ ਕਿ ਅ, ਜਿਹੜੇ ਕਰਪਸ਼ਨ ਦੇ ਮਾਮਲੇ ਦੇ ਵਿੱਚ, ਭ੍ਰਿਸ਼ਟਾਚਾਰ ਦੇ ਕੇਸ ਦੇ ਵਿੱਚ ਸੀਬੀਆਈ ਵੱਲੋਂ ਪੰਜਾਬ ਦੇ ਡੀਆਈਜੀ ਆਈਪੀਐਸ ਅਧਿਕਾਰੀ ਸਰਦਾਰ ਹਰਚਰਨ ਸਿੰਘ ਭੁੱਲਰ ਨੂੰ ਬੀਤੇ ਦਿਨੀ ਅਰੈਸਟ ਕੀਤਾ ਗਿਆ ਰੰਗੇ ਹੱਥੀਂ ਅੱਠ ਲੱਖ ਰੁਪਏ ਦੀ ਰਿਸ਼ਵਤ ਦੇ ਵਿੱਚ। ਤੁਸੀਂ ਸਾਰੇ ਜਾਣਦੇ ਹੋ ਕਿ ਉਹਨਾਂ ਨੂੰ ਜਿਹੜਾ ਕ੍ਰਿਸ਼ਨੂ ਅ, ਕ੍ਰਿਸ਼ਨੂ ਸ਼ਾਰਦਾ ਹੈ, ਸਕ੍ਰੈਪ ਡੀਲਰ ਹੈ ਮੰਡੀ ਗੋਬਿੰਦਗੜ੍ਹ ਦਾ, ਉਸ ਦੀ ਸ਼ਿਕਾਇਤ ਦੇ ਉੱਤੇ ਰੰਗੇ ਹੱਥੀਂ ਉਹਨਾਂ ਨੂੰ ਅ, ਅੱਠ ਲੱਖ ਰਿਸ਼ਵਤ ਲੈਂਦੇ ਹੋਏ ਰ- ਅ, ਫੜਿਆ ਹੈ। ਤੇ ਬਹੁਤ ਸਾਰੇ ਜਿਹੜੇ ਇਲਜ਼ਾਮਾਤ ਭੁੱਲਰ ਸਾਹਿਬ ਦੇ ਉੱਤੇ ਹੈ ਤੇ ਬਹੁਤ ਸਾਰੀ ਜਦੋਂ ਸੀਬੀਆਈ ਨੇ ਉਹਨਾਂ ਦੇ ਘਰੇ ਰੇਡ ਕੀਤੀ, ਉਹਨਾਂ ਦੇ ਫਾਰਮ ਹਾਊਸ ਤੇ ਰੇਡ ਕੀਤੀ, ਤਾਂ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ, ਇਤਰਾਜ਼ਯੋਗ ਗੱਲਾਂ, ਜਿਹੜੀਆਂ ਚੀਜ਼ਾਂ ਉੱਥੇ ਨਿਕਲੀਆਂ, ਵਿਦੇਸ਼ੀ ਕਰੰਸੀ, ਵਿਦੇਸ਼ੀ ਸ਼ਰਾਬ, ਅ, ਕਰੋੜਾਂ ਰੁਪਈਆ ਦੀ ਨਗਦੀ ਜਿਹੜੀ ਹੈਗੀ ਹੈ, ਹੀਰੇ ਜਵਾਹਰਾਤ, ਸੋਨੇ ਦੇ ਗਹਿਣੇ, ਅ, ਹੋਰ ਪਤਾ ਨਹੀਂ ਪ੍ਰਾਪਰਟੀ ਦੇ ਕਾਗਜ਼ਾਤ, ਪਤਾ ਨਹੀਂ ਕਿੰਨਾ ਕੁਝ ਮਿਲਿਆ। ਸੋ ਇਹ ਜਿਹੜੀ ਗੱਲ ਹੈਗੀ ਹੈ, ਇਹ ਸਰਕਾਰਾਂ ਦੀ ਮਿਲੀ ਭੁਗਤ ਤੋਂ ਬਿਨਾਂ ਤਾਂ ਹੋ ਨਹੀਂ ਸਕਦੀ। ਸੋ ਅ, ਅੱਜ ਇਹਦੇ ਬਾਰੇ ਗੱਲ ਕਰਾਂਗੇ। ਉਹਨਾਂ ਦਾ ਇੱਕ ਬਿਆਨ ਆਇਆ ਕਿ ਉਹਨਾਂ ਨੇ ਇੱਕ ਐਪਲੀਕੇਸ਼ਨ ਫਾਈਲ ਮੂਵ ਕੀਤੀ, ਐਪਲੀਕੇਸ਼ਨ ਮੂਵ ਕੀਤੀ ਹੈ ਮਾਨਯੋਗ ਅਦਾਲਤ ਦੇ ਵਿੱਚ ਕਿ ਮੈਨੂੰ ਜਿਹੜਾ ਅ, ਗੱਦਾ ਦਿੱਤਾ ਜਾਵੇ ਕਿਉਂਕਿ ਮੇਰੀ ਪਿੱਠ ਦੇ ਵਿੱਚ ਦਰਦ ਹੈ। ਸੋ ਇਹ ਅ, ਜਿਹੜੀ ਸੁਭਾਵਿਕ ਗੱਲ ਹੈ ਕਿ ਜਦੋਂ ਜਿਹੜੇ ਅ, ਅ, ਮਲਾਈਦਾਰ ਗੱਦਿਆਂ ਦੇ ਉੱਤੇ, ਜਿਹੜਾ ਜੰਪ ਵਾਲੇ ਗੱਦਿਆਂ ਦੇ ਉੱਤੇ, ਅ, ਵਧੀਆ ਵਧੀਆ ਗੱਦੀਆਂ ਗੱਦਿਆਂ ਦੇ ਉੱਤੇ ਸੌਣ ਵਾਲੇ, ਜਦੋਂ ਕਿਤੇ ਇਹਨਾਂ ਨੂੰ ਫਿਰ ਥੋੜ੍ਹੇ ਬਹੁਤੇ ਲੋ ਪ੍ਰੋਫਾਈਲ ਦੇ ਵਿੱਚ ਜਾਣਾ ਪੈਂਦਾ, ਫਿਰ ਇਹਨਾਂ ਨੂੰ ਤਕਲੀਫ ਬਹੁਤ ਹੁੰਦੀ ਹੈ, ਇਹਨਾਂ ਦੀਆਂ ਚੀਕਾਂ ਬਹੁਤ ਵੱਜਦੀਆਂ ਨੇ। ਸੋ ਉਹਨਾਂ ਨੇ ਆਪਣੀ ਜਿਹੜੀ ਐਪਲੀਕੇਸ਼ਨ ਮਾਨਯੋਗ ਅਦਾਲਤ ਦੇ ਵਿੱਚ ਲਾਈ ਹੈ, ਅ, ਜਿਹਦੇ ਤੇ ਸੁਣਵਾਈ ਕਰਦੇ ਹਾਂ ਅ, ਸਾਡੇ ਜਸਟਿਸ ਭਾਵਨਾ ਜੈਨ ਸਾਹਿਬ, ਉਹਨਾਂ ਵੱਲੋਂ ਅ, ਸੁਪਰਡੈਂਟ ਜੇਲ੍ਹਾਂ, ਜਿਹੜੇ ਕਿ ਅੱਜ ਕੱਲ੍ਹ ਮਾਡਲ ਜੇਲ੍ਹ ਬੁੜੈਲ ਚੰਡੀਗੜ੍ਹ ਦੇ ਵਿੱਚ ਬੰਦ ਹੈ, ਉਹ ਜੇਲ੍ਹ ਸੁਪਰਡੈਂਟ ਨੂੰ ਇਸ ਗੱਲ ਦੀ ਇਨਵੈਸਟੀਗੇਸ਼ਨ ਕਰਨ ਦੇ ਲਈ ਇਸ ਗੱਲ ਦੀ ਆਰਡਰ ਕੀਤੇ ਨੇ ਕਿ ਜੋ ਜੇਲ੍ਹ ਮੈਨੂਅਲ ਹੈਗਾ ਉਹਦੇ ਅਨੁਸਾਰ ਉਹਨਾਂ ਨੂੰ ਜਿਹੜੀ ਇਹ ਚੀਜ਼ ਪੂਰੀ ਕਰ ਦਿੱਤੀ ਜਾਵੇ। ਹੁਣ ਗੱਲ ਇੱਥੇ ਸਵਾਲ ਇਸ ਗੱਲ ਦਾ ਪੈਦਾ ਹੁੰਦਾ ਹੈ ਕਿ ਜਦੋਂ ਇੱਕ ਬੰਦਾ ਜਿਹੜਾ ਅਮੀਰ ਹੈ, ਜਿਹੜਾ ਜਿਹਦਾ ਪਿਛੋਕੜ ਹੈ, ਜਿਹਦੀ ਪਹੁੰਚ ਹੈ, ਜਿਹਦੀ ਅ, ਸਿਆਸੀ ਬੰਦਿਆਂ ਦੇ ਨਾਲ ਅ, ਜਿਹੜੀ ਅ, ਉਹਨਾਂ ਦੇ ਨਾਲ ਉਹਦੇ ਸੰਬੰਧ ਹੈਗੇ ਆ, ਜਾਂ ਇਹ ਕਹਿ ਲਈਏ ਕਿ ਉਹਦੀ ਜੇਬ ਦੇ ਵਿੱਚ ਬਹੁਤ ਸਾਰਾ ਪੈਸਾ ਹੈ, ਤੇ ਉਹਦੀ ਸੁਣਵਾਈ ਅ, ਤੁਰੰਤ ਹੋ ਜਾਂਦੀ ਹੈ, ਨਾਲ ਦੀ ਨਾਲ ਹੋ ਜਾਂਦੀ ਹੈ। ਪਿੱਛੇ ਤੁਸੀਂ ਦੇਖਿਆ ਨਵਜੋਤ ਸਿੱਧੂ ਨੂੰ ਵੀ ਜਦੋਂ ਪਟਿਆਲਾ ਜੇਲ੍ਹ ਦੇ ਵਿੱਚ ਅ, ਗਏ ਉਹ, ਤੇ ਉਹਨਾਂ ਨੇ ਵੀ ਜਿਹੜੀ ਇੱਕ ਐਪਲੀਕੇਸ਼ਨ ਮੂਵ ਕੀਤੀ ਤੇ ਉਹਦੇ ਤੇ ਜਿਹੜਾ ਮਾਨਯੋਗ ਅਦਾਲਤਾਂ ਨੇ ਫਟਾਫਟ ਫਟਾਫਟ ਉਹਦੇ ਤੇ ਆਰਡਰ ਕਰਤੇ ਜੀ ਕਿ ਇਹਨੂੰ ਇੰਨੇ ਬਦਾਮ ਦੇ ਦਿਓ ਜੀ, ਇੰਨੀਆਂ ਗਿਰੀਆਂ ਦੇ ਦਿਓ ਜੀ, ਇੰਨੇ ਕਾਜੂ ਦੇ ਦਿਓ ਜੀ, ਐ- ਇਸ ਤਰ੍ਹਾਂ ਦੀ ਇਹਨੂੰ ਡਾਈਟ ਬਣਾ ਦਿਓ। ਪਰ ਜੇ ਆਮ ਬੰਦਾ ਜੇ ਮਾਨਯੋਗ ਅਦਾਲਤ ਦੇ ਵਿੱਚ ਆਪਣੇ ਟਰਾਇਲ ਦੇ ਦੌਰਾਨ ਕਹਿ ਲਓ ਜਾਂ ਹਵਾਲਾਤ ਦੇ ਦੌਰਾਨ ਕਹਿ ਲਓ, ਜੇ ਉਹ ਮਾਨਯੋਗ ਅਦਾਲਤ ਦੇ ਵਿੱਚ ਕੋਈ ਗੱਲ ਕਰਦਾ ਤਾਂ ਜੱਜ ਸਾਹਿਬਾਨ, ਮਾਨਯੋਗ ਅਦਾਲਤਾਂ ਉਹਨਾਂ ਦੀ ਐਪਲੀਕੇਸ਼ਨ ਨੂੰ ਉਹ ਢੇਰਿਆਂ ਦੇ ਜਿਹੜੇ ਕੂੜੇ ਦੇ ਢੇਰ ਦੇ ਵਿੱਚ ਸਿੱਟ ਦਿੰਦੀਆਂ ਨੇ, ਡਸਟਬਿਨ ਦੇ ਵਿੱਚ ਸਿੱਟ ਦਿੰਦੀਆਂ ਨੇ, ਉਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਹੁੰਦੀ। ਜਿਹੜੇ ਸਾਲਾਂ ਬੱਧੀ ਕਈ ਕਈ ਮਹੀਨੇ, ਕਈ ਕਈ ਸਾਲ ਆਪਣੀ ਕੇਸ ਦੀ, ਆਪਣੀ ਜਿਹੜੀ ਐਪਲੀਕੇਸ਼ਨ ਦੀ ਪੈਰਵੀ ਕਰਦੇ ਰਹਿੰਦੇ, ਪਰ ਉਹਨਾਂ ਨੂੰ ਕਿਤੇ ਜਸਟਿਸ ਮਿਲਦਾ ਨਹੀਂ। ਸੋ ਜੇ ਹੁਣ ਆਪਾਂ ਗੱਲ ਕਰੀਏ ਪੰਜਾਬ ਦੀਆਂ ਜੇਲ੍ਹਾਂ ਦੀ, ਤਾਂ ਜੇਲ੍ਹਾਂ ਦੇ ਵਿੱਚ ਇੱਕ ਬਹੁਤ ਵੱਡਾ ਧੰਦਾ ਜਿਹੜਾ ਚੱਲਦਾ ਹੈ। ਔਰ ਇਹਦੇ ਵਿੱਚ ਮੈਂ ਤੁਹਾਨੂੰ ਦੱਸ ਦਿਆਂ ਕਿ ਇਹ ਜਿਹੜੀ ਗੱਲ ਹੈਗੀ ਆ ਕਿ ਮੈਨੂੰ ਗੱਦਾ ਦੇ ਦਿਓ ਜੀ, ਜਾਂ ਮੈਨੂੰ ਕੋਈ ਸਰ੍ਹਾਣਾ ਦੇ ਦਿਓ, ਜਾਂ ਮੈਨੂੰ ਕੁਝ ਹੋਰ ਦੇ ਦਿਓ, ਇਹ ਗੱਲਾਂ ਸਭ ਅਖਬਾਰੀ ਬਿਆਨ ਨੇ ਜਾਂ ਬਾਹਰੇ ਲੋਕਾਂ ਨੂੰ ਬੇਵਕੂਫ ਬੁੱਧੂ ਬਣਾਉਣ ਦੀਆਂ ਗੱਲਾਂ ਨੇ। ਔਰ ਮੈਂ ਤੁਹਾਨੂੰ ਇਹਦੇ ਵਿੱਚ ਇਸ ਦਾ ਅਸਲੀ ਸੱਚ, ਜੋ ਇਹਦਾ ਪਿਛੋਕੜ ਹੈ, ਉਹ ਪੰਜਾਬ ਦੀਆਂ ਜੇਲ੍ਹਾਂ ਦੇ ਇਤਿਹਾਸ ਨੂੰ ਦੇਖ ਕੇ ਦੱਸ ਸਕਦਾ ਹਾਂ ਕਿ ਇਹ ਸਭ ਜਿਹੜਾ ਰੋਲਕ ਝੋਲਾ, ਇਹ ਸਭ ਲੋਕਾਂ ਦੇ ਅੱਖਾਂ ਦੇ ਵਿੱਚ ਘੱਟਾ ਪਾਉਣ ਵਾਸਤੇ ਇਸ ਤਰ੍ਹਾਂ ਦੀ ਜਿਹੜੀ ਬਿਆਨਬਾਜ਼ੀ, ਇਸ ਤਰ੍ਹਾਂ ਦੀਆਂ ਐਪਲੀਕੇਸ਼ਨਾਂ ਮੂਵ ਕੀਤੀਆਂ ਜਾਂਦੀਆਂ। ਲੇਕਿਨ ਜਿਹੜਾ ਪਰੰਤੂ ਜੇਲ੍ਹਾਂ ਦੇ ਵਿੱਚ ਜਿਹੜਾ ਇਹਨਾਂ ਨੂੰ ਚਾਹੇ ਪੁਲਿਸ ਅਫਸਰ ਹੋਣ, ਚਾਹੇ ਅਮੀਰਜ਼ਾਦੇ ਹੋਣ, ਚਾਹੇ ਵੱਡੇ ਫਰਾਡਾਂ ਦੇ ਵਿੱਚ ਕਰੋੜਾਂ ਦੇ ਵਿੱਚ ਕਰੋੜਾਂ ਦੀਆਂ ਠੱਗੀਆਂ ਲਾ ਕੇ, ਬੇਈਮਾਨੀਆਂ ਕਰਕੇ ਜਿਹੜੇ ਜੇਲ੍ਹ ਦੇ ਵਿੱਚ ਗਏ ਹੋਣ, ਉਹਨਾਂ ਲੋਕਾਂ ਦੇ ਪਿੱਛੇ ਜੇਲ੍ਹ ਦਾ ਜਿਹੜਾ ਸਟਾਫ ਹੈ, ਜੇਲ੍ਹ ਦਾ ਅਮਲਾ ਫੈਲਾ ਹੈ, ਉਹ ਉਹਨਾਂ ਦੇ ਅੱਗੇ ਪਿੱਛੇ ਘੁੰਮਦਾ। ਖਬਰਾਂ ਇੱਥੋਂ ਤੱਕ ਵੀ ਸੀ ਕਿ ਪਿੱਛੇ ਇੱਕ ਜਿਹੜਾ ਇਮੀਗ੍ਰੇਸ਼ਨ ਕੰਪਨੀ ਦੇ ਇੱਕ ਜੋੜੇ ਨੂੰ ਮੋਹਾਲੀ ਦੇ ਵਿੱਚੋਂ ਗ੍ਰਿਫਤਾਰ ਕੀਤਾ, ਜਿਹੜਾ ਪਟਿਆਲੇ ਜੇਲ੍ਹ ਦੇ ਵਿੱਚ ਬੰਦ ਸੀ, ਤੇ ਉਸ ਨੂੰ ਜਿਹੜਾ ਜੇਲ੍ਹ ਦੇ ਵਿੱਚੋਂ ਬਕਾਇਦਾ ਤੌਰ ਤੇ ਗਾਰਦ ਲਗਾ ਕੇ ਜਿਹੜਾ ਹੌਲਦਾਰਨੀ ਸੀ ਇੱਕ ਜਿਹੜੀ ਉੱਥੋਂ ਦੀ ਜੇਲ੍ਹ ਦੀ, ਪਟਿਆਲਾ ਜੇਲ੍ਹ ਦੀ, ਉਹ ਜਿਹੜੀ ਹੌਲਦਾਰਨੀ ਸੀ ਉਸ ਲੇਡੀ ਦਾ, ਜਿਹੜੀ ਦੋਸ਼ੀ ਸੀਗੀ, ਹਵਾਲਾਤ ਦੇ ਵਿੱਚ ਬੰਦ ਸੀ, ਉਸ ਦਾ ਬੱਚਾ ਚੱਕ ਕੇ ਨਾਲ ਨਾਲ ਚੱਲਦੀ ਹੁੰਦੀ ਸੀ। ਉਹਨਾਂ ਨੂੰ ਸੁੱਖ ਸੁਵਿਧਾਵਾਂ, ਬਾਹਰ ਸ਼ਹਿਰ ਦੇ ਵਿੱਚ ਫਿਲਮ ਦਿਖਾਉਣੀ, ਸ਼ਾਪਿੰਗ ਕਰਾਉਣੀ, ਸਾਰਾ ਕੁਝ ਜਿਹੜਾ ਕੀਤਾ ਜਾਂਦਾ ਸੀ। ਤੇ ਹੁਣ ਜੇ ਆਪਾਂ ਰੋਪੜ ਜੇਲ੍ਹ ਦੀ ਗੱਲ ਕਰੀਏ, ਰੋਪੜ ਜੇਲ੍ਹ ਦੇ ਵਿੱਚ ਵੀ ਬਹੁਤ ਸਾਰੇ ਇਸ ਤਰ੍ਹਾਂ ਦੇ ਅਮੀਰਜ਼ਾਦੇ ਬੰਦ ਹੈ, ਉਹਨਾਂ ਨੂੰ ਵੀ ਜਿਹੜੀ ਜੇਲ੍ਹ ਦਾ ਸਟਾਫ ਹੈ ਉਹ ਬਾਹਰ ਆਰਾਮ ਫਰਮਾਉਂਦਾ, ਉਹਨਾਂ ਦੇ ਨਾਲ ਉਹਨਾਂ ਨੂੰ ਸੁੱਖ ਸੁਵਿਧਾਵਾਂ ਪੇਸ਼ ਕਰਨ ਦੇ ਲਈ ਹਰ ਸੰਭਵ ਉਪਰਾਲਾ ਕਰਦਾ। ਤੇ ਜਿੱਥੋਂ ਤੱਕ ਪੁਲਿਸ ਅਫਸਰਾਂ ਦੀ ਗੱਲ ਹੈ, ਪਹੁੰਚ ਪਹੁੰਚ ਵਾਲੇ ਲੋਕਾਂ ਦੀ ਗੱਲ ਹੈ, ਸਿਆਸੀ ਲੀਡਰਾਂ ਦੀ ਗੱਲ ਹੈ, ਅੰਦਰ ਸਾਰਾ ਕੁਝ ਅਵੇਲੇਬਲ ਹੈ। ਜਿਹਦੀ ਜੇਬ 'ਚ ਪੈਸਾ, ਉਹਨੂੰ ਤਾਂ ਕਿਸੇ ਗੱਲ ਦੀ ਕੋਈ ਜੇਲ੍ਹ ਦੇ ਵਿੱਚ ਕੋਈ ਦੁੱਖ ਨਹੀਂ ਹੈ, ਤੇ ਜਿਹੜੇ ਬੰਦੇ ਕੋਲ ਪੈਸਾ ਨਹੀਂ ਹੈ, ਗਰੀਬ ਹੈ, ਉਹ ਤਾਂ ਵਿਚਾਰਾ ਫਿਰ ਬੈਰਕਾਂ ਦੇ ਵਿੱਚ ਰੁਲਦਾ ਨਾ ਜੀ, ਜਿੱਥੇ ਕਪੈਸਿਟੀ ਪੈਂਤੀ ਦੀ ਹੈ ਤੇ ਉਸ ਬੈਰਕ ਦੇ ਵਿੱਚ ਬੰਦੇ ਕਿੰਨੇ ਹੁੰਦੇ ਨੇ? ਸੌ ਸੌ, ਇੱਕ ਸੌ ਪੰਜ ਪੰਜ, ਇੱਕ ਸੌ ਸੱਤ ਸੱਤ। ਉਹ ਜਾਨਵਰਾਂ ਦੀ ਤਰ੍ਹਾਂ ਬੈਰਕਾਂ ਦੇ ਵਿੱਚ ਤੁੰਨਿਆ ਹੋਇਆ। ਔਰ ਜਿਹੜੇ ਪੰਜਾਹ ਹਜ਼ਾਰ ਰੁਪਈਏ ਮਹੀਨਾ ਤੋਂ ਲੈ ਕੇ ਇੱਕ ਲੱਖ ਰੁਪਈਆ ਮਹੀਨਾ ਦੇਣ ਦੀ ਕਪੈਸਿਟੀ ਰੱਖਦੇ ਆ, ਤੇ ਉਹਨਾਂ ਲਈ ਤਾਂ ਫਿਰ ਬੈਰਕਾਂ ਵੀ ਅਲੱਗ ਨੇ, ਉਹਨਾਂ ਤੇ ਲਈ ਤਾਂ ਚੱਕੀਆਂ ਦੇ ਵਿੱਚ ਸਪੈਸ਼ਲ ਉਹਨਾਂ ਲਈ ਇੰਤਜ਼ਾਮਾਤ ਕੀਤੇ ਜਾਂਦੇ ਆ, ਇੱਕ ਇੱਕ ਮਸ਼ੱਕਤੀ ਉਹਨਾਂ ਨੂੰ ਦਿੱਤਾ ਜਾਂਦਾ ਨਾਲ, ਤਾਂ ਕਿ ਉਹਨਾਂ ਦੀ ਸੇਵਾ ਚਾਕਰੀ ਕਰ ਸਕੇ, ਉਹਨਾਂ ਦੀਆਂ ਲੱਤਾਂ ਘੁੱਟ ਸਕੇ, ਉਹਨਾਂ ਨੂੰ ਸਬਜ਼ੀ ਦਾਲ ਸਬਜ਼ੀ ਬਣਾ ਕੇ ਦਿੱਤੀ ਜਾ ਸਕੇ। ਔਰ ਖਬਰਾਂ ਇਹ ਨੇ ਕਿ ਜੇਲ੍ਹਾਂ ਦੇ ਵਿੱਚ ਜਿਹੜੇ ਹਸਪਤਾਲ ਬਣੇ ਹੈ, ਉੱਥੇ ਲੋਕਾਂ ਤੋਂ ਜਿਹੜੇ ਇਸ ਤਰ੍ਹਾਂ ਦੇ ਦੋਸ਼ੀ ਬੰਦੇ ਹਵਾਲਾਤ ਦੇ ਵਿੱਚ ਬੰਦ ਹੈ, ਜਿਹੜੇ ਅਮੀਰ ਨੇ, ਜਿਨ੍ਹਾਂ ਦੀ ਜੇਬ ਦੇ ਵਿੱਚ ਨੋਟ ਨੇ, ਜਿਹੜੇ ਸਿਆਸੀ ਪਹੁੰਚ ਰੱਖਦੇ ਨੇ, ਉਹਨਾਂ ਤੋਂ ਲੱਖ ਰੁਪਈਆ ਮਹੀਨਾ ਲੈ ਕੇ ਜਾਂ ਇਸ ਤੋਂ ਵੀ ਵੱਧ ਰਕਮ ਬਤੌਰ ਜਿਹੜਾ ਰਿਸ਼ਵਤ ਪ੍ਰਤੀ ਮਹੀਨਾ ਲੈ ਕੇ ਉਹਨਾਂ ਨੂੰ ਫਰਜ਼ੀ ਮਰੀਜ਼ ਦਿਖਾ ਕੇ ਜੇਲ੍ਹਾਂ ਦੇ ਵਿੱਚ ਬਣੇ ਹੋਏ ਹਸਪਤਾਲ, ਹਸਪਤਾਲ ਦਾ ਮਤਲਬ ਮੇਰਾ ਇਹ ਹੈ ਕਿ ਉੱਥੇ ਬੈੱਡ ਵੀ ਲੱਗੇ ਆ, ਉੱਥੇ ਟੀਵੀ ਵੀ ਲੱਗਿਆ, ਉੱਥੇ ਜਿਹੜਾ ਬਾਥਰੂਮ ਦੀ ਸੁਵਿਧਾ ਵੀ ਬਾਕੀ ਦੀਆਂ ਬੈਰਕਾਂ ਨਾਲੋਂ ਬਿਹਤਰ ਹੈ। ਅਤੇ ਪੰਜ ਛੇ ਸੱਤ ਬੰਦੇ ਜਿਹੜੇ ਪੰਜ ਛੇ ਇੱਕ ਬੰਦੇ, ਚਾਰ ਪੰਜ ਬੰਦੇ ਜਾਂ ਚਾਰ ਬੰਦੇ ਜਾਂ ਤਿੰਨ ਬੰਦੇ, ਈਵਨ ਕਿ ਦੋ ਦੋ ਬੰਦੇ ਵੀ ਇੱਕ ਹੋਸ ਇੱਕ ਰੂਮ ਦੇ ਵਿੱਚ, ਹਸਪੀਟਲ ਦੇ ਇੱਕ ਰੂਮ ਦੇ ਵਿੱਚ ਦੋ ਦੋ ਬੰਦੇ ਵੀ ਰਹਿੰਦੇ ਆ, ਅਤੇ ਦੋ ਬੰਦਿਆਂ ਵਾਸਤੇ ਬਾਥਰੂਮ ਵੀ ਵੱਖਰਾ, ਟੀਵੀ ਵੀ ਲੱਗਿਆ ਵਾ, ਗੱਦੇ ਵੀ ਲੱਗੇ ਹੋਏ ਆ, ਅਤੇ ਉਹਨਾਂ ਦੇ ਜਿਹੜੇ ਉਹ ਸਪਰਿੰਗਾਂ ਵਾਲੇ ਲੋਹੇ ਦੇ ਉੱਚੀ ਹਾਈਟ ਦੇ ਬੈੱਡ ਵੀ ਲੱਗੇ ਹੋਏ ਆ। ਸੋ ਇਹ ਬਹੁਤ ਵੱਡਾ ਇੱਕ ਰੈਕਟ ਜਿਹੜਾ ਜੇਲ੍ਹਾਂ ਦੇ ਵਿੱਚ ਚੱਲਦਾ ਹੈ। ਔਰ ਜਿਹੜਾ ਜਿਹੜਾ ਬੰਦਾ ਪਹੁੰਚ ਵਾਲਾ, ਜਿਹੜਾ ਬੰਦਾ ਪੈਸੇ ਵਾਲਾ, ਜਿਹੜਾ ਬੰਦਾ ਜਿਨ੍ਹਾਂ ਦੇ ਸਿਆਸੀ ਲੋਕਾਂ ਦੇ ਨਾਲ ਲਿੰਕ ਹੈਗੇ ਆ ਜਾਂ ਪਹੁੰਚ ਰੱਖਦੇ ਆ, ਉਹਨਾਂ ਨੂੰ ਤਾਂ ਬੈਰਕਾਂ ਦੇ ਵਿੱਚ ਇਸ ਤਰ੍ਹਾਂ ਜਿਹੜਾ ਉਹਨਾਂ ਨੂੰ ਖਾਣਾ ਦਾਣਾ ਪਰੋਸਿਆ ਜਾਂਦਾ, ਉਹਨਾਂ ਨੂੰ ਹਰ ਤਰ੍ਹਾਂ ਦੀ ਚੀਜ਼ ਜਿਹੜੀ ਉਹ ਮਨ ਦੀ ਇੱਛਾ ਰੱਖਦੇ ਆ, ਜਿਹੜੀ ਵੀ ਚੀਜ਼ ਉਹ ਲੈਣਾ ਚਾਹੁੰਦੇ ਆ, ਖਾਣਾ ਚਾਹੁੰਦੇ ਆ, ਮਾਣਨਾ ਚਾਹੁੰਦੇ ਆ, ਉਹ ਜੇਲ੍ਹ ਸਟਾਫ ਉਹਨਾਂ ਨੂੰ ਅੰਦਰ ਮੁਹੱਈਆ ਕਰਵਾਉਂਦਾ। ਇਹ ਸਿਰਫ ਕਹਿਣ ਦੀਆਂ ਗੱਲਾਂ ਨੇ ਕਿ ਐਪਲੀਕੇਸ਼ਨ ਲਾਤੀ, ਜਿਹਨੂੰ ਗੱਦਾ ਚਾਹੀਦਾ, ਅੰਦਰ ਗੱਦਾ ਵੀ ਅਵੇਲੇਬਲ ਹੈ, ਅੰਦਰ ਸਿਰਹਾਣਾ ਵੀ ਅਵੇਲੇਬਲ ਹੈ, ਅੰਦਰ ਜਿਹੜੇ ਕੰਬਲ ਵੀ ਅਵੇਲੇਬਲ ਹੈ, ਵਧੀਆ ਵਧੀਆ ਜਿਹੜੀਆਂ ਕੋਟਨ ਦੀਆਂ ਰਜਾਈਆਂ ਵੀ ਬਾਹਰੋਂ ਜਾਂਦੀਆਂ, ਅਤੇ ਜਿਹੜੇ ਆਮ ਹਵਾਲਾਤੀਆਂ ਉਹਨਾਂ ਵਾਸਤੇ ਤਾਂ ਉਹ ਚੱਕ ਕੇ ਜਦੋਂ ਬਾਹਰ ਕੱਢਦੇ ਆ, ਸਾਲ ਬਾਅਦ ਖੋਲ੍ਹਦੇ ਆ ਆਪਣਾ ਸਟੋਰ, ਜਦੋਂ ਕੱਢ ਕੇ ਸਿੱਟਦੇ ਉਹਨੂੰ ਤਾਂ ਸੁੰਘ ਕੇ ਵੈਸੇ ਕੁੱਤਾ ਮਰ ਜੇ ਅਤੇ ਬੰਦਾ ਤਾਂ ਬਹੁਤ ਦੂਰ ਦੀ ਗੱਲ ਹੈ। ਸੋ ਇਸ ਤਰ੍ਹਾਂ ਦੇ ਜਿਹੜੇ ਹਾਲਾਤ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਬਣੇ ਹੋਏ ਆ ਔਰ ਸਰਕਾਰਾਂ ਇਸ ਦੇ ਵਿੱਚ ਕੋਈ ਧਿਆਨ ਨਹੀਂ ਦਿੰਦੀਆਂ, ਔਰ ਲੋਕ ਮਰ ਰਹੇ ਹੈ, ਇਲਾਜ ਖੁਣੋਂ ਮਰ ਰਹੇ ਹੈ, ਲੋਕ ਮਰ ਰਹੇ ਹੈ, ਨਸ਼ਿਆਂ ਦੇ ਨਾਲ ਮਰ ਰਹੇ ਹੈ। ਨਸ਼ੇ ਅੰਦਰ ਜਿਹੜੇ ਉਹਨਾਂ ਲੋਕਾਂ ਨੂੰ ਦਿੱਤੇ ਜਾਂਦੇ ਹੈ ਜਿਨ੍ਹਾਂ ਕੋਲੇ ਜੇਬ ਦੇ ਵਿੱਚ ਨੋਟ ਨੇ ਅਤੇ ਜਿਨ੍ਹਾਂ ਕੋਲੇ ਪਹੁੰਚ ਹੈ, ਜਿਨ੍ਹਾਂ ਦੀ ਉੱਚ ਅਹੁਦਿਆਂ ਦੇ ਜਿਹੜੇ ਬਿਰਾਜਮਾਨ ਲੋਕ ਬੈਠੇ ਨੇ ਉਹਨਾਂ ਦੇ ਨਾਲ ਲਿੰਕ ਨੇ, ਹੈ ਨਾ, ਅਤੇ ਉਹਨਾਂ ਨੂੰ ਜਿਹੜਾ ਪੈਸਾ, ਹਰ ਤਰ੍ਹਾਂ ਦਾ ਨਸ਼ਾ ਵੀ ਮਿਲਦਾ, ਹਰ ਤਰ੍ਹਾਂ ਦੀ ਸੁੱਖ ਸੁਵਿਧਾ ਵੀ ਮਿਲਦੀ ਹੈ। ਸੋ ਇਹ ਜਿਹੜਾ ਸਿਸਟਮ ਹੈਗਾ ਆਮ ਵਰਤਾਰਾ ਜੇਲ੍ਹਾਂ ਦੇ ਵਿੱਚ ਚੱਲਦਾ। ਸੋ ਜੇ ਕਿਸੇ ਜੇਲ੍ਹ ਦਾ ਨਿਰੀਖਣ ਕਰਨਾ ਹੋਵੇ, ਉੱਥੋਂ ਦੇ ਕਿਤੇ ਵੀ ਅਚਨਚੇਤ ਛਾਪਾ ਮਾਰ ਕੇ ਜਿਹੜਾ ਸੁਪਰ ਜਿਹੜਾ ਹਸਪੀਟਲ ਬਣਿਆ, ਹਸਪੀਟਲ ਦੇ ਵਿੱਚ ਜਾ ਕੇ ਦੇਖ ਸਕਦੇ ਆ ਕਿ ਇੱਕ ਹਸਪਤਾਲ ਦੇ ਵਿੱਚ ਕਿੰਨੇ ਫਰਜ਼ੀ ਮਰੀਜ਼ ਬਣਾ ਕੇ ਪਾਏ ਹੋਏ ਆ, ਲੱਖ ਲੱਖ ਰੁਪਈਆ, ਦੋ ਦੋ ਲੱਖ ਰੁਪਈਆ ਮਹੀਨਾ ਦਾ ਲੈ ਕੇ। ਔਰ ਖਬਰਾਂ ਤਾਂ ਇੱਥੋਂ ਤੱਕ ਵੀ ਨੇ ਕਿ ਜਿਹੜੇ ਵਿਚਾਰੇ ਬਹੁਤ ਜ਼ਿਆਦਾ ਅਮੀਰ ਹੈ, ਜਿਹੜੇ ਕਰੋੜਾਂਪਤੀ ਨੇ, ਅਰਬਾਂਪਤੀ ਨੇ, ਉਹ ਕਰੋੜ ਕਰੋੜ ਰੁਪਈਆ ਮਹੀਨਾ ਵੀ ਦਿੰਦੇ ਨੇ ਆਪਣੀਆਂ ਜ਼ਿੰਦਗੀ ਦੀਆਂ ਸੁੱਖ ਸਹੂਲਤਾਂ ਮਾਣਨ ਦੇ ਲਈ। ਇਹ ਜਿਹੜਾ ਬਿਰਤਾਂਤ ਆਮ ਜੇਲ੍ਹਾਂ ਦੇ ਵਿੱਚ ਚੱਲਦਾ, ਬਹੁਤ ਵੱਡਾ ਰੈਕਟ ਜੇਲ੍ਹਾਂ ਦੇ ਵਿੱਚ ਕੰਮ ਕਰਦਾ, ਔਰ ਸਿੱਧੀ ਕਮਾਈ ਜਿਹੜੀ ਹੈਗੀ ਜੇਲ੍ਹਾਂ ਤੋਂ ਉਹ ਜੇਲ੍ਹ ਮੰਤਰੀ ਦੇ ਨਾਲ ਨਾਲ ਸੀ ਐਮ ਸਾਹਿਬ ਤੱਕ ਵੀ ਜਾਂਦੀ ਹੈ। ਇਹ ਬੜਾ ਚਿੰਤਾ ਦਾ ਵਿਸ਼ਾ ਹੈ ਕਿ ਅੱਜ ਜੇਲ੍ਹਾਂ ਸੁਧਾਰ ਘਰ ਨਹੀਂ ਬਲਕਿ ਜਿਹੜਾ ਦੁੱਖ ਘਰ ਬਣ ਗਈਆਂ, ਵਿਗਾੜ ਘਰ ਬਣ ਗਈਆਂ ਆਮ ਲੋਕਾਂ ਦੇ ਲਈ। ਸੋ ਅੱਜ ਦੇ ਇਸ ਐਪੀਸੋਡ ਦੇ ਵਿੱਚ ਇੰਨਾ ਹੀ। ਆਪਣੇ ਵੱਡਮੁੱਲੇ ਵਿਚਾਰ ਤੁਸੀਂ ਕਮੈਂਟ ਬਾਕਸ ਵਿੱਚ ਜਾ ਕੇ ਜ਼ਰੂਰ ਦਿਆ ਕਰੋ, ਤਾਂ ਕਿ ਅਸੀਂ ਤੁਹਾਡੀਆਂ ਆਸਾਂ ਉਮੀਦਾਂ ਤੇ ਤੁਹਾਡੀ ਇੱਛਾ ਅਨੁਸਾਰ ਜਿਹੜੇ ਸਬਜੈਕਟ ਚੁਣ ਕੇ ਤੁਹਾਡੇ ਨਾਲ ਉਹਨਾਂ ਨੂੰ ਡਿਟੇਲ ਤੁਹਾਡੇ ਨਾਲ ਗੱਲਬਾਤ ਕਰ ਸਕੀਏ।
ਲਾਈਕ, ਸ਼ੇਅਰ, ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਿਆ ਕਰੋ। ਸੋ ਅੱਜ ਲਈ ਇੰਨਾ ਲਈ ਮੈਨੂੰ ਦਿਓ ਇਜਾਜ਼ਤ। ਅਗਲੇ ਪ੍ਰੋਗਰਾਮ ਕਿਸੇ ਹੋਰ ਵਿਸ਼ੇ ਦੇ ਉੱਤੇ ਤੁਹਾਡੇ ਨਾਲ ਗੱਲਬਾਤ ਕਰਨ ਲਈ ਫੇਰ ਦੁਬਾਰਾ ਹਾਜ਼ਰ ਹੋਵਾਂਗੇ। ਤਦ ਤੱਕ ਦੇ ਲਈ ਸ਼ੱਬਾ ਖੈਰ।